ਸਤਿ ਸ਼੍ਰੀ ਅਕਾਲ ਜੀ, Chardikla Time TV ਤੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਇਹ ਮਹੀਨਾ, ਇਹ ਪੰਦਰਵਾੜਾ ਤੇ ਇਹ shaheedi hafta ਹਰ ਇੱਕ ਦੇ ਲਈ ਅੱਖਾਂ ਨਮ ਹੋਣ ਵਾਲਾ ਹੈ, ਚਾਹੇ ਉਹ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਹੋਵੇ ਤੇ ਚਾਹੇ ਉਹ ਚਮਕੌਰ ਦੀ ਗੜ੍ਹੀ ਦੀ ਉਹ ਸ਼ਹੀਦੀ ਧਰਤੀ ਹੋਵੇ। ਇਹਨਾਂ ਦੋਨਾਂ ਪਵਿੱਤਰ ਸਥਾਨਾਂ ਦੇ ਉੱਪਰ ਹਰ ਸਾਲ ਲੱਖਾਂ ਸ਼ਰਧਾਲੂ, ਆਮ ਲੋਕ, ਚਾਹੇ ਉਹ ਕਿਸੇ ਵੀ ਵਰਗ ਦੇ ਨਾਲ ਸੰਬੰਧਿਤ ਕਿਉਂ ਨਾ ਹੋਣ, ਨਤਮਸਤਕ ਹੁੰਦੇ ਆ। ਇੰਨੀ ਦਿਨੀ 20, 21 ਤੇ 22 ਦਸੰਬਰ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਇਹ ਸਮਾਗਮ ਸ਼ੁਰੂਆਤ ਹੋਏ ਤੇ 22 ਦਸੰਬਰ ਨੂੰ ਮਹਾਨ ਨਗਰ ਕੀਰਤਨ ਕੱਢਿਆ ਗਿਆ। ਇਸ ਦੌਰਾਨ ਸਿੱਖ ਕੌਮ ਦੇ ਪ੍ਰਚਾਰਕ, ਸਿੱਖ ਕੌਮ ਦੇ ਮਹਾਨ ਕੀਰਤਨੀਏ ਤੇ ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ ਨੇ ਇਸ ਦੌਰਾਨ ਆਮ ਲੋਕਾਂ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਸਿੱਖਿਆ ਦਿੱਤੀ, ਉਹਨਾਂ ਨੂੰ ਅਪੀਲ ਕੀਤੀ ਕਿ ਆਓ ਅਸੀਂ ਵੀ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਤੇ ਸਾਡੇ ਗੁਰੂਆਂ ਦੇ ਚੱਲੇ ਹੋਏ, ਦੱਸੇ ਹੋਏ ਮਾਰਗਾਂ ਦੇ ਉੱਪਰ ਚੱਲੀਏ ਤੇ ਆਪਣਾ ਜੀਵਨ ਸਫਲਾ ਕਰੀਏ। ਇਸ ਦੌਰਾਨ ਚਮਕੌਰ ਸਾਹਿਬ ਦੀ ਧਰਤੀ ਤੇ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਭਾਈ ਬਲਦੇਵ ਸਿੰਘ ਬਡਾਲਾ, ਉਹਨਾਂ ਨੇ ਵੀ ਸੰਗਤਾਂ ਨੂੰ ਇਸ ਦੌਰਾਨ ਅਪੀਲ ਕੀਤੀ। ਆਓ ਦੇਖਦੇ ਹਾਂ ਕਿ ਭਾਈ ਬਲਦੇਵ ਸਿੰਘ ਬਡਾਲਾ ਉਹਨਾਂ ਨੇ ਕੀ ਕਿਹਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਕੱਲ੍ਹ ਨੂੰ ਦੁਨੀਆ ਦੇ ਅੰਦਰ ਕੋਈ ਸੰਸਾਰ ਦੇ ਅੰਦਰ ਕੋਈ ਬੰਦਾ ਧਰਮ ਦੀ ਸਹੁੰ ਖਾਵੇ ਤੇ ਲੋਕ ਉਹਨੂੰ ਨਿੰਦਣ
ਬਾਬਾ ਜੀ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਸੰਗਤਾਂ ਨੂੰ, ਜਿਹੜੀਆਂ ਘਰ ਬੈਠੀਆਂ ਸੰਗਤਾਂ?
ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਭਾਈ ਜੀਵਨ ਸਿੰਘ, ਭਾਈ ਸੰਗਤ ਸਿੰਘ, ਹੋਰ ਬੇਅੰਤ ਗੁਰੂ ਕੇ ਸਿੱਖ ਜਿਹੜੇ ਚਮਕੌਰ ਗੜੀ 'ਚ ਸ਼ਹੀਦੇ ਜਾਮ ਪੀ ਗਏ, ਜਬਰ ਜ਼ੁਲਮ ਦੇ ਖਿਲਾਫ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਬਹਾਲ ਰੱਖਣ ਲਈ, ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ, ਬੇਗਮਪੁਰਾ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਵਾਸਤੇ ਜਿਹੜਾ ਉਹਨਾਂ ਨੇ ਵੱਡੇ ਕਾਰਜ ਕੀਤੇ, ਜਬਰ ਦਾ ਮੁਕਾਬਲਾ ਜੂਝ ਕੇ ਕੀਤਾ, 1.25 ਲੱਖ ਨਾਲ ਇੱਕ ਲੜਿਆ।
ਨਾ, ਧਰਮ ਦੀ ਸਹੁੰ ਖਾਣ ਵਾਲੇ ਬੰਦੇ ਨੂੰ ਲੋਕ ਝੂਠਾ ਨਾ ਕਹਿਣ। ਤੇ ਸਾਧ ਸੰਗਤ, ਜਿਨ੍ਹਾਂ ਨੇ ਖਾਧੀ ਆ ਉਹਨਾਂ ਨੇ ਨਾ ਤਾਂ ਇੱਜ਼ਤ ਪਾਈ, ਪਰ ਉਹਨਾਂ ਦੇ ਧਰਮਾਂ ਦੀਆਂ ਸਹੁੰਆਂ ਦੀ ਇੱਜ਼ਤ ਬਚਾਉਣ ਦੀ ਖਾਤਰ ਆਹ ਹੈ ਮਾਨਸ ਕੀ ਜਾਤ ਦਾ ਏਕਾ ਪਹਿਚਾਨ ਬੋ। ਹਲੇ ਲੋਕ ਪੁੱਛਦੇ ਆ ਵੀ ਛੋਟੇ ਸੱਚੇ ਪਾਤਸ਼ਾਹ ਜੀ ਮਹਾਰਾਜ ਦੀਆਂ ਸੋਚਾਂ ਕਿਉਂ ਕਰਦੇ ਆ ਧਰਮ ਤੇ ਲੜਨੀ। ਸੁਣੋ, ਉਹ ਜਿਨ੍ਹਾਂ ਨੇ ਸਹੁੰਆਂ ਖਾਧੀਆਂ ਉਹਨਾਂ ਨੇ ਨਾ ਇੱਜ਼ਤ ਪਾਲੀਆਂ, ਪਰ ਸਾਧ ਸੰਗਤ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਨਜ਼ਾਰਾ ਦਿਖਾ ਦਿੱਤਾ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਟੁੱਟੇ ਛਿੱਤਰ, ਮਰੇ ਕਤਰੀਆਂ ਛੱਗਾ, ਕੀਮਤੀ ਚਾਰ ਦੁਸ਼ਾਲੇ ਪਾ ਕੇ ਚਾਰ ਲੜ ਬਣਾ ਕੇ ਗੱਡੇ ਦੇ ਉੱਤੇ ਜਦੋਂ ਸੁੱਟੇ, ਭਾਈ ਟੁੱਟ ਕੇ ਪੈ ਗਿਆ।
ਦੂਸਰੇ ਪਾਸੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਬਾਬਾ ਮੋਤੀ ਰਾਮ ਮਹਿਰਾ ਜੀ, ਇਹਨਾਂ ਸਾਰੇ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ ਬੇਨਤੀ ਕਰਾਂਗਾ ਪੰਜਾਬ ਦੇ ਸਮੁੱਚੇ ਨੌਜਵਾਨਾਂ ਨੂੰ, ਚਾਹੇ ਉਹ ਮੋਹਕਮ ਚੰਦ ਹੋਣ, ਚਾਹੇ ਅਜ਼ੀਜ਼ੁਦੀਨ ਹੋਣ ਤੇ ਚਾਹੇ ਉਹ ਅਕਾਲੀ ਫੂਲਾ ਸਿੰਘ ਤੇ ਹਰੀ ਸਿੰਘ ਨਲੂਏ ਹੋਣ, ਬੇਨਤੀ ਕਰਾਂਗਾ ਵੀਰਿਓ,
ਧਰਮ ਦੀਆਂ ਕਸਮਾਂ ਭੁੱਲ ਗਏ, ਕਹਿੰਦੇ ਅਨੰਦਪੁਰ ਦਾ ਛੁਡਾਇਆ ਜਾਂਦਾ ਹੈ। ਗੁਰੂ ਕਲਗੀਧਰ ਪਾਤਸ਼ਾਹ ਖਾਲਸਾ ਮਹਾਰਾਜ ਕਿਲੇ ਆਨੰਦਗੜ੍ਹ ਦੇ ਵਿੱਚ ਖੜ ਕੇ ਹੱਸਦੇ ਨੇ, ਕਹਿੰਦੇ ਆਹ ਹੈ ਧਰਮ ਦੀਆਂ ਕਸਮਾਂ ਖਾਣ ਵਾਲੇ, ਚਿੱਟੇ ਜਿਨਕੇ ਕੱਪੜੇ ਮੈਲੇ ਜਿਸ ਕਠੋਰ। ਉਹ ਭਾਈ ਇਹ ਜਾਣ ਬੁੱਝ ਕੇ ਧਰਮ ਨੂੰ ਵਰਤ ਰਹੇ ਨੇ। ਸਾਧ ਸੰਗਤ, ਧਰਮ ਕੋਈ ਨਹੀਂ ਮਾੜਾ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸਾਡਾ ਖਾਲਸਾ ਪੰਥ, ਸਾਡਾ ਸਿੱਖ ਧਰਮ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਿਖਾਉਂਦਾ ਹੈ।
ਕਿਰਪਾ ਕਰਕੇ ਆਪਣਾ ਰੋਲ ਮਾਡਲ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਬਣਾਇਓ, ਬਾਬਾ ਜੁਝਾਰ ਸਿੰਘ ਨੂੰ ਬਣਾਇਓ, ਤਾਂ ਕਿ ਭਵਿੱਖ ਵਿੱਚ ਪੰਜਾਬ ਦੀ ਕੁੱਖ ਤੋਂ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਜੱਸਾ ਸਿੰਘ ਆਹਲੂਵਾਲੀਏ ਤੇ ਸ਼ੇਰੇ ਪੰਜਾਬ ਪੈਦਾ ਹੋ ਸਕਣ।
ਧਰਮ ਨਹੀਂ ਕੋਈ ਮਾੜਾ ਹੁੰਦਾ, ਧਰਮ 'ਚ ਰਹਿਣ ਵਾਲੇ ਬੰਦੇ ਮਾੜੇ ਹੋ ਸਕਦੇ ਆ, ਤੇ ਜਿਹੜਾ ਧਰਮ ਨੂੰ ਖੜਕੇਗਾ ਉਹਨੂੰ ਤਾਂ ਬੰਦੇ ਵੀ ਨਹੀਂ ਨਾ ਆਖਿਆ ਜਾ ਸਕਦਾ। ਗੌਰ ਫਰਮਾਇਓ, ਅਸਲ ਵੱਡੀ ਜਮਾਨੇ ਵਾਲਾ ਆਨੰਦਗੜ੍ਹ ਦਾ ਕਿਲ੍ਹਾ ਚੜ੍ਹਦਾ ਹੈ, ਧਰਮ ਦੀਆਂ ਕਸਮਾਂ ਖਾਂਦੇ ਆ, ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਧਰਮ ਦੀਆਂ ਬਚਾਉਣ ਦੀ ਖਾਤਰ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਆ, ਵੈਰੀ ਵਿੱਚ ਆ ਜਾਂਦਾ ਹੈ, ਅੰਮ੍ਰਿਤ ਵੇਲੇ ਦਾ ਵਕਤ ਹੋ ਗਿਆ।
ਮਾਵਾਂ ਨੂੰ ਬੇਨਤੀ ਕਰਾਂਗਾ, 7 ਵਰਿਆਂ ਦੀ ਨਾਨੀ ਨੇ ਉਂਗਲ ਫੜੀ ਭਾਈ ਜੇਠਾ ਜੀ ਦੀ, ਯਤੀਮ ਪੁਣੇ ਵੀ ਕੱਟੇ ਗਏ ਤੇ ਲਾਹੌਰ ਵੀ ਵਸ ਗਏ।
ਸਤਿਗੁਰੂ ਨੇ ਆਪਣੀ ਦਿਲਰੂਬਾ ਯਾਦ ਆ ਗਈ ਤੇ ਇਹ ਨਿਗਾਹ ਦੇ ਵਿੱਚ ਪਾਉਂਦੇ ਆ, ਦਿਲਰੂਬਾ ਫੜਦੇ ਆ, ਆਸਾ ਕੀ ਵਾਰ ਦਾ ਕੀਰਤਨ ਸ਼ੁਰੂ ਕਰਦੇ ਆ।
7 ਵਰਿਆਂ ਦੀ ਉਮਰ ਚ ਉਂਗਲ ਫੜੀ ਦਾਦੀ ਨੇ ਸਰਹੰਦ ਦੀਆਂ ਦੀਵਾਰਾਂ ਵੀ ਡੁਲਾ ਨਾ ਸਕੀਆਂ। ਸਾਡੀਆਂ ਬੀਬੀਆਂ ਭੈਣਾਂ ਅੱਧ ਨੰਗੀਆਂ ਬੀਬੀਆਂ ਦੀ ਨਕਲ ਕਰਨ ਦੀ ਬਜਾਏ ਮਾਤਾ ਗੁਜਰ ਕੌਰ ਦੀ ਨਕਲ ਕਰਿਓ, ਤਾਂ ਕਿ ਤੁਹਾਡੇ ਘਰਾਂ ਦੇ ਵਿੱਚ ਸਾਹਿਬਜ਼ਾਦਿਆਂ ਦੀ ਆਮਦ ਹੋਵੇ।
ਸੰਗਤ ਉਧਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਭਾਈ ਮਨੀ ਸਿੰਘ ਦੇ ਪੁੱਤਰ ਭਾਈ ਬਚਿੱਤਰ ਸਿੰਘ, ਭਾਈ ਊਧਮ ਸਿੰਘ, ਸਾਧ ਸੰਗਤ ਭਾਈ ਆਲਮ ਸਿੰਘ ਨੱਚਣਾ।
ਸੋ ਬਿਲਕੁਲ ਭਾਈ ਬਲਦੇਵ ਸਿੰਘ ਵਡਾਲਾ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਨਤਮਸਤਕ ਹੋ, ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰੋ। ਇਸ ਦੇ ਨਾਲ ਬੁੱਢਾ ਦਲ ਪੰਜਵਾਂ ਤਖਤ ਦੇ 14ਵੇਂ ਮੁਖੀ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ, ਉਹਨਾਂ ਨੇ ਵੀ ਇਸ ਦੌਰਾਨ ਇੱਕ ਵੱਡਾ ਮਹੱਲਾ ਕੱਢਿਆ ਚਮਕੌਰ ਸਾਹਿਬ ਦੀ ਧਰਤੀ ਤੇ। ਸੰਗਤਾਂ ਨੂੰ ਅਪੀਲ ਕੀਤੀ ਹੈ, ਵੱਧ ਚੜ੍ਹ ਕੇ ਇਹਨਾਂ ਸਮਾਗਮਾਂ 'ਚ ਹਿੱਸਾ ਲੈਣ ਦੀ ਅਪੀਲ ਕੀਤੀ ਹੈ। ਆਓ ਸੁਣਦੇ ਹਾਂ ਕਿ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਕੀ ਕਹਿੰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਅੱਜ ਮਹੱਲਾ ਕੱਢਿਆ ਜਾ ਰਿਹਾ, ਕਿੰਨੇ ਕੁ ਸਮੇਂ ਤੋਂ ਲੈ ਕੇ ਕਿੰਨੇ ਕੁ ਵਜੇ ਤੱਕ, ਕੀ ਸਮਾਂ ਰਹੇਗਾ?
ਚੜ੍ਹਦੀ ਕਲਾ। ਅੱਜ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜਿੱਥੇ ਅੱਜ ਆਪਾਂ ਸ੍ਰੀ ਚਮਕੌਰ ਸਾਹਿਬ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੇ ਜਿੱਥੇ ਆਪਾਂ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਮਨਾਉਂਦੇ ਆ, ਤੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸ੍ਰੀ ਚਮਕੌਰ ਸਾਹਿਬ ਵਿਖੇ ਉਹਨਾਂ ਮਹਾਨ ਸ਼ਹੀਦਾਂ ਨੂੰ ਜਿੱਥੇ ਅੱਜ ਆਪਾਂ ਨਮਸਕਾਰ ਕਰਦੇ ਆ, ਤੇ ਸ੍ਰੀ ਚਮਕੌਰ ਸਾਹਿਬ ਜਿਹੜੇ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਇਹ ਧਰਤੀ, ਉਸ ਸਥਾਨ ਤੇ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਕ ਵਿਸ਼ਾਲ ਮਹੱਲਾ ਜਿਹੜਾ ਹੈ, ਜਿਵੇਂ ਪੁਰਾਤਨ ਰਵਾਇਤ ਹੈ ਖਾਲਸੇ ਦੀ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੋ ਉਹ ਵਿਸ਼ਾਲ ਮਹੱਲਾ ਗੁਰਦੁਆਰਾ ਰਣਜੀਤਗੜ੍ਹ ਸਾਹਿਬ ਤੇ ਜਿੱਥੇ ਸ੍ਰੀ ਦਮਦਮਾ ਸਾਹਿਬ, ਕਤਲਗੜ੍ਹ ਸਾਹਿਬ, ਕਤਲਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਉਸ ਸਥਾਨ ਤੇ ਦਰਸ਼ਨ ਦਿਦਾਰੇ ਕਰਦੇ ਹੋਏ ਤੇ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਸਟੇਡੀਅਮ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਹੋਰਾਂ ਦੇ ਨਾਮ ਤੇ ਉੱਥੇ ਜਾ ਕੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਜਿਹੜੇ ਆ ਜੰਗਜੂ ਕਰਤੱਵ ਦਿਖਾਉਣੇ ਨੇ।
ਉਹਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਆਪਣੀਆਂ ਹਾਜ਼ਰੀਆਂ ਲਵਾਉਣਗੇ। ਇਹ ਉਹ ਮਹਾਨ ਅਸਥਾਨ ਹੈ ਤੇ ਮਹਾਨ ਉਹ ਜਗ੍ਹਾ ਹੈ ਸ੍ਰੀ ਚਮਕੌਰ ਸਾਹਿਬ। ਜਦੋਂ ਖਾਲਸਾ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਕੀਤੀ, ਉਦੋਂ ਗੁਰੂ ਸਾਹਿਬ ਨੇ ਜਿਹੜਾ ਹੁਕਮ ਕੀਤਾ ਸੀ, ਬਚਨ ਕੀਤੇ ਸੀ, ਪੀਓ ਪੋਹਲ ਖੰਡੇ ਧਾਰ ਹੋਵੈ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਗੁਰੂ ਸਾਹਿਬ ਦੇ ਉਹ ਜਿਹੜੇ ਬਚਨ ਸੀ, 1.25 ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਬਚਨ ਸ੍ਰੀ ਚਮਕੌਰ ਸਾਹਿਬ ਵਿਖੇ ਪੂਰੇ ਕੀਤੇ। ਤੇ ਜਦੋਂ 40 ਲੱਖ ਫੌਜ ਦੇ ਨਾਲ ਸਵਾ ਸਵਾ ਜਿਹੜਾ ਆਪਣੇ ਸਿੰਘਾਂ ਨੇ ਜਿਹੜਾ ਸੀ 1.25 ਲੱਖ ਸਿੰਘ ਨੇ ਸਵਾ ਸਵਾ ਲੱਖ ਜਿਹੜਾ ਫੌਜ ਦੇ ਜਿਹੜੇ ਉਹਨਾਂ ਦੇ ਮੁਗਲਾਂ ਦੇ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਉਹ ਬਚਨ ਜਿਹੜੇ ਪੂਰੇ ਕੀਤੇ, 1.25 ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਇੱਥੋਂ ਹੀ ਹੁੰਦੇ ਹੋਏ ਜਿਹੜੇ ਹੈ ਮਾਛੀਵਾੜਾ ਸਾਹਿਬ, ਮਾਛੀਵਾੜੇ ਤੋਂ ਸ੍ਰੀ ਮੁਕਤਸਰ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਵਿਛੜ ਕੇ ਪਰਿਵਾਰ ਵਿਛੋੜਾ, ਜਿਵੇਂ ਆਪਾਂ ਰੋਜ਼ ਹੀ ਆਪਾਂ ਸਾਖੀਆਂ ਸੁਣ ਰਹੇ ਹਾਂ, ਤੇ ਉਹ ਆਪਾਂ 25, 26 ਤੇ 27 ਤਰੀਕ ਨੂੰ ਜਿਹੜੇ ਹੈ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲ ਜਿਹੜੇ ਨੇ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਜਿਹੜੇ ਸ਼ਹੀਦੀ ਜੋੜ ਮੇਲ ਨੇ ਆਪਾਂ ਫਤਿਹਗੜ੍ਹ ਸਾਹਿਬ ਵਿਖੇ ਮਨਾਉਣੇ ਨੇ। ਤੇ ਅੱਜ ਜਿਹੜੇ ਹੈ 20, 21 ਤੇ 22 ਤਰੀਕ ਨੂੰ ਜਿਹੜੇ ਹੈ ਅੱਜ ਜਿੱਥੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਨੇ ਤੇ ਤਕਰੀਬਨ 12:15 ਵਜੇ ਜਿਹੜੇ ਹੈ ਮਹੱਲੇ ਦੀ ਆਰੰਭਤਾ ਹੋਣੀ ਹੈ। ਆਪਾਂ ਸਾਰਿਆਂ ਨੇ ਉਹਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਦਰਸ਼ਨ ਦਿਦਾਰੇ ਕਰਨੇ ਨੇ।
ਤੇ ਬਾਬਾ, ਜਿਹੜਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਆ, ਉੱਥੇ ਵੀ ਮਹੱਲਾ ਕੱਢਿਆ ਜਾਂਦਾ ਔਰ ਕਿੰਨੇ ਤੋਂ ਕਿੰਨੇ ਵਜੇ ਤੱਕ ਤੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ?
ਜਿੱਥੇ ਅੱਜ ਆਪਾਂ ਗੱਲ ਕਰਦੇ ਹਾਂ ਸ੍ਰੀ ਚਮਕੌਰ ਸਾਹਿਬ ਦੀ, ਸ੍ਰੀ ਚਮਕੌਰ ਸਾਹਿਬ ਵਿਖੇ ਜਿਹੜੇ ਆ 12:15 ਵਜੇ ਉਹ ਮਹਾਨ ਜਿਹੜੇ ਮਹੱਲੇ ਆਰੰਭ ਹੋਣੇ ਨੇ, ਜਿੱਥੇ ਸ੍ਰੀ ਰਣਜੀਤਗੜ੍ਹ ਸਾਹਿਬ, ਗੁਰਦੁਆਰਾ ਰਣਜੀਤਗੜ੍ਹ ਸਾਹਿਬ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਇਹ ਵਿਸ਼ਾਲ ਮਹੱਲੇ ਆਰੰਭ ਹੋਣਗੇ। ਇੱਥੋਂ ਜਿਹੜੇ ਹੈ ਗੁਰਦੁਆਰਾ ਦਮਦਮਾ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ ਤੇ ਨਾਲ ਹੀ ਗੁਰਦੁਆਰਾ ਤਾੜੀ ਸਾਹਿਬ ਤੋਂ ਤੇ ਨਾਲ ਹੀ ਜਿਹੜਾ ਗੁਰਦੁਆਰਾ ਗੜ੍ਹੀ ਸਾਹਿਬ, ਉੱਥੋਂ ਦਰਸ਼ਨ ਦਿਦਾਰੇ ਕਰਦੇ ਹੋਏ ਸਟੇਡੀਅਮ ਦੇ ਵਿੱਚ ਪਹੁੰਚਣਾ ਹੈ। ਤੇ ਅੱਜ ਜਿਹੜੀ ਜੋੜ ਮੇਲੇ ਦੀ ਸ਼ਹੀਦੀ ਜੋੜ ਮੇਲਾ ਜਿਹੜਾ ਸ੍ਰੀ ਚਮਕੌਰ ਸਾਹਿਬ ਦਾ ਇਹਦੀ ਸਮਾਪਤੀ ਹੋਣੀ ਹੈ ਤੇ ਨਾਲ ਹੀ ਗੁਰਦੁਆਰਾ ਮਾਛੀਵਾੜਾ ਸਾਹਿਬ ਵਿਖੇ ਉੱਥੇ ਜਿਹੜੀ ਹੈ ਰਮਤਾ ਹੋ ਜਾਣੀ ਹੈ ਤੇ ਉੱਥੋਂ ਜਿਹੜੇ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ 25, 26 ਤੇ 27 ਤਰੀਕ ਨੂੰ ਜਿਹੜੇ ਹੈ ਉਹ ਜਿਹੜੇ ਉੱਥੋਂ ਦੇ ਸ਼ਹੀਦੀ ਜੋੜ ਮੇਲ ਆਪਾਂ ਮਨਾਏ ਜਾਣੇ ਨੇ। ਜਿੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਪਾਂ ਦਰਸ਼ਨ ਦਿਦਾਰੇ ਕਰਨੇ ਨੇ, ਉੱਥੇ ਹੀ ਗੁਰਦੁਆਰਾ ਭਵਾਨਗੜ੍ਹ ਸਾਹਿਬ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਉਹਨਾਂ ਦੇ ਜਿਹੜੇ ਸਰੀਰ ਸੀ, ਪਾਵਨ ਪਵਿੱਤਰ ਸਰੀਰ ਜਿਹੜੇ ਆ, ਨਾਲ ਹੀ ਖਾਈ ਸੀ ਤੇ ਉਹਦੇ ਵਿੱਚ ਜਿਹੜੇ ਸੁੱਟ ਦਿੱਤੇ ਗਏ ਸੀ ਤੇ ਨਾਲ ਹੀ ਗੁਰਦੁਆਰਾ ਉੱਥੇ ਭਵਾਨਗੜ੍ਹ ਸਾਹਿਬ ਬਣਿਆ ਹੋਇਆ, ਜਿਹੜਾ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਦੀ ਛਾਉਣੀ ਹੈ, ਤੇ ਉਸ ਸਥਾਨ ਤੇ ਭਵਾਨ ਤਿਆਰ ਕਰਕੇ ਤੇ ਜੋਤੀ ਸਰੂਪ ਸਾਹਿਬ ਵਿਖੇ, ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਤੇ ਉਸ ਸਥਾਨ ਤੇ ਵੱਡੇ ਜਿੱਥੇ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਗੁਰਦੁਆਰਾ ਭਵਾਨਗੜ੍ਹ ਸਾਹਿਬ ਤੋਂ, ਤੇ ਗੁਰਦੁਆਰਾ ਜਿੱਥੇ ਦਰਬਾਰ ਸਾਹਿਬ ਹੈ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਥਾਨ, ਉੱਥੋਂ ਜਿਹੜੇ ਪਾਲਕੀ ਸਾਹਿਬ ਆਰੰਭ ਹੋ ਕੇ ਤੇ ਜਿਹੜੇ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਸਮਾਪਤੀ ਹੁੰਦੀ ਹੈ। ਤੇ 27 ਤਰੀਕ ਨੂੰ ਪਾਲਕੀ ਸਾਹਿਬ ਦੇ ਦਰਸ਼ਨ ਦਿਦਾਰੇ ਕਰਨੇ ਨੇ ਤੇ ਨਾਲ ਹੀ ਜਿਹੜਾ 28 ਤਰੀਕ ਨੂੰ ਵਿਸ਼ਾਲ ਮਹੱਲਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਉਹ ਵਿਸ਼ਾਲ ਮਹੱਲੇ ਸਜਾਏ ਜਾਣੇ ਨੇ, ਜਿੱਥੇ ਆਪਾਂ 25, 26, 27 ਤੇ 28 ਤਰੀਕ ਨੂੰ ਆਪਾਂ ਇਹਨਾਂ ਜੋੜ ਮੇਲਿਆਂ ਤੇ ਅਸਥਾਨਾਂ ਦੇ ਦਰਸ਼ਨ ਦਿਦਾਰੇ ਕਰਨੇ ਨੇ। ਨਾਲ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਵੀ ਸੰਚਾਰ ਕੀਤਾ ਜਾਣਾ। ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਤਿਆਰ ਬਰ ਤਿਆਰ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਪੀਓ ਪੌਲ ਖੰਡ ਧਾਰ, ਹੋਵੈ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਸਾਹਿਬ ਕਿਰਪਾ ਕਰਨ। ਨਾਲ ਹੀ ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਣੇ ਨੇ, ਧਾਰਮਿਕ ਦੀਵਾਨ ਸਜਾਏ ਜਾਣੇ ਨੇ। ਸੋ ਸਾਰੇ ਆਪਾਂ ਵੱਧ ਚੜ੍ਹ ਕੇ ਜਿਵੇਂ ਆਪਾਂ ਸ੍ਰੀ ਚਮਕੌਰ ਸਾਹਿਬ ਵਿਖੇ ਹਾਜ਼ਰੀਆਂ ਲਵਾਈਆਂ ਨੇ, ਉਵੇਂ ਹੀ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਵੀ ਜੋੜ ਮੇਲ ਦੇ ਉੱਤੇ ਹਾਜ਼ਰੀਆਂ ਲਵਾਉਣੀਆਂ ਨੇ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਸੋ ਆਪਾਂ ਸਾਰੇ ਇਹਨਾਂ ਸ਼ਹੀਦੀ ਜੋੜ ਮੇਲ ਤੇ ਹਾਜ਼ਰੀਆਂ ਲਵਾਈਏ, ਆਪਣੀਆਂ ਆਪਣੀਆਂ ਸ਼ਰਧਾ ਸਤਕਾਰ ਦੇ ਨਾਲ ਆਪਾਂ ਆ ਕੇ ਦਰਸ਼ਨ ਦਿਦਾਰੇ ਕਰੀਏ। Chardikla Time TV ਤੇ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਚੈਨਲ ਹੈ, ਇਹ ਸਾਰੇ ਜਿਹੜੇ ਪ੍ਰੋਗਰਾਮਾਂ ਦਾ ਲਾਈਵ ਪ੍ਰੋਗਰਾਮ ਦਿਖਾ ਰਹੇ ਨੇ। ਉੱਥੇ ਹੀ PTC ਵਾਲੇ, ਸਿਮਰਨ ਟੀਵੀ, ਹੋਰ ਵੀ ਚੈਨਲ ਸਿੱਖੀ ਦਾ ਸਾਰੇ ਪ੍ਰਚਾਰ ਕਰ ਰਹੇ ਨੇ। ਸਾਰੇ ਆਪਾਂ ਜਿਹੜੇ ਵੱਧ ਚੜ੍ਹ ਕੇ ਆਓ, ਦਰਸ਼ਨ ਦਿਦਾਰੇ ਕਰੋ ਤੇ ਆਪਾਂ ਸਾਰੇ ਉਹ ਮਹਾਨ ਸਾਡੇ ਯੋਧੇ ਸੂਰਮੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਇਹਨਾਂ ਦੇ ਸ਼ਹੀਦੀ ਜੋੜ ਮੇਲ ਤੇ ਆ ਕੇ ਹਾਜ਼ਰੀਆਂ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਗੁਰ ਭਰਿਆ ਅਕਾਲ ਦੇ।
ਸੋ ਬਿਲਕੁਲ ਬਾਬਾ ਬਲਵੀਰ ਸਿੰਘ, ਭਾਈ ਬਲਦੇਵ ਸਿੰਘ ਵਡਾਲਾ ਸਮੇਤ ਹੋਰ ਸਿੱਖ ਆਗੂਆਂ, ਸਿੱਖ ਸ਼ਖਸੀਅਤਾਂ ਤੇ ਸਿੱਖ ਕੌਮ ਦੇ ਮਹਾਨ ਕੀਰਤਨੀਆਂ ਨੇ ਇਸ ਦੌਰਾਨ ਸੰਗਤਾਂ ਨੂੰ ਗੁਰਬਾਣੀ ਰਾਹੀਂ ਨਿਹਾਲ ਕੀਤਾ ਤੇ ਅਸੀਂ ਵੀ ਸਮੁੱਚੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਪਰਿਵਾਰ ਸਮੇਤ ਇਹਨਾਂ ਮਹਾਨ ਧਰਤੀ ਦੇ ਉੱਪਰ, ਇਹਨਾਂ ਪਵਿੱਤਰ ਧਰਤੀ ਦੇ ਉੱਪਰ, ਚਾਹੇ ਉਹ ਸ੍ਰੀ ਫਤਿਹਗੜ੍ਹ ਸਾਹਿਬ ਹੋਵੇ, ਚਾਹੇ ਚਮਕੌਰ ਸਾਹਿਬ ਦੀ ਧਰਤੀ ਹੋਵੇ, ਚਾਹੇ ਪਰਿਵਾਰ ਵਿਛੋੜਾ ਹੋਵੇ, ਚਾਹੇ ਅਨੰਦਪੁਰ ਸਾਹਿਬ ਹੋਵੇ, ਇਹਨਾਂ ਮਹਾਨ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਵੋ ਤੇ ਆਪਣੇ ਪਰਿਵਾਰ ਸਮੇਤ ਆਸ਼ੀਰਵਾਦ ਪ੍ਰਾਪਤ ਕਰੋ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।